ਤੇ ਜਿਹੜਾ ਖਾ- ਖਾਣ ਪੀਣ ਵਾਲੀ ਚੀਜ਼ ਪੋਸਤ ਫੀਮ ਆਹ ਤਾਂ ਸਾਰੇ ਲੀਡਰ ਖਾਂਦੇ ਆ ਤੇ ਦੂਜੇ ਵੇ ਜਨਤਾ ਮਰਨ ਡਈ ਏ।
ਤੁਹਾਨੂੰ ਵੀ ਚਾਹੀਦਾ ਪੋਸਤ ਫੀਮ ਚਾਹੀਦਾ?
ਹਾਂ। ਤੇ ਹੋਰ।
ਖਾਂਦੇ ਹੋ ਪੋਸਤ ਹੈ?
ਹੈ।
ਪੋਸਤ ਖਾਂਦੇ ਹੋ?
ਖਾਈਦਾ, ਖਾ ਕੇ ਕੰਮ ਕਰੀਦਾ, ਕਈ ਵੇਲੇ ਕੁਰਸੀਆਂ ਤੇ ਬੈਠੇ ਆ।
ਅੱਛਾ, ਤੇ
ਅੰਮ੍ਰਿਤਪਾਲ ਨੂੰ ਪਾਉਣੇ ਆ ਵੋਟਾਂ ਅਸੀਂ ਤਾਂ।
ਅੱਛਾ, ਅੰਮ੍ਰਿਤਪਾਲ ਤੇ ਆਪ ਕਹਿੰਦਾ ਵੀ ਮੈਂ ਸਾਰਾ ਨਸ਼ਾ ਛਡਾਉਣਾ, ਪੋਸਤ ਭੁੱਕੀ ਦੀ ਇਜਾਜ਼ਤ ਅੰਮ੍ਰਿਤਪਾਲ ਨੇ ਵੀ ਨਹੀਂ ਦੇਣੀ।
ਹੂੰ। ਕੋਈ ਨਹੀਂ, ਅਸੀਂ ਲੈ ਲਾਂਗੇ। ਆ ਪਾਣੀ ਪੂਣੀ ਪੀਓ ਤੇ ਆ ਲਾਂਗੇ ਹੀ।
ਅੱਛਾ, ਅੰਮ੍ਰਿਤਪਾਲ ਤੋਂ ਇਜਾਜ਼ਤ ਲੈ ਲਓਗੇ ਪੋਸਤ ਭੁੱਕੀ ਦੀ?
ਤੇ ਜਾ ਕੇ ਮਾਝੇ ਹਲਕੇ ਦੇ ਵਿੱਚ ਪੁੱਛੋ ਤਾਂ ਸਹੀ ਕੀ ਨਹੀਂ ਕੀਤਾ ਨੇ ਵਿਰਸਾ ਸਿੰਘ ਵਲਟੋਹਾ ਨੇ। ਜਿੰਨਾ ਗੰਦ ਇਹਨੇ ਪਾਇਆ ਕਿਸੇ ਨੇ ਪਾਇਆ ਹੀ ਨਹੀਂਗਾ। ਇਹ ਅੱਜ ਪੰਥਕ ਬਣੇ ਫਿਰਦੇ ਆ।
ਨਹੀਂ, ਇਹ ਜਿਹੜੇ ਕਹਿੰਦੇ ਵੀ ਉਹ ਚੱਲ ਸੰਵਿਧਾਨ ਦੇ ਜਾਂ ਕੁਛ ਵੀ ਹੈ ਨਾ, ਤੇ ਆਪਾਂ ਵੀ ਸੁੱਖੇ ਰਹਿਣਾ ਵੀ ਬਾਹਰ ਖਲੋ ਕੇ ਛਿੱਤਰਖਾਨੇ ਦੇ ਅੰਦਰ ਜਾਊਗਾ ਤੂੰ ਗੱਲ ਕਰੂਗਾ ਉੱਥੇ। ਬਾਹਰ ਰਹਿ ਕੇ ਆਪਾਂ ਨੂੰ ਕੀ ਮਿਲਣਾ, ਡਾਂਗਾਂ ਖਾਣੀਆਂ।
ਨਹੀਂ, ਪਰ ਉਹ ਕਹਿੰਦੇ ਅੰਮ੍ਰਿਤਪਾਲ ਆਪ ਹੀ ਕਹਿੰਦਾ ਸੀ ਵੀ ਇਸ ਸੰਵਿਧਾਨ ਨੂੰ ਨਹੀਂ ਮੈਂ ਮੰਨਦਾ, ਮੈਂ ਇਸ ਪਾਰਲੀਮੈਂਟ ਨੂੰ ਨਹੀਂ ਮੰਨਦਾ।
ਨਹੀਂ ਜੀ, ਜਿੱਦਣ ਉੱਨੀ ਸੌ ਚੁਰਾਸੀ ਵਾਲੇ ਇਹ ਬਾਹਾਂ ਖੜੀਆਂ ਕਰਕੇ ਤੇ ਵਿਰਸਾ ਸਿੰਘ ਵਲਟੋਹਾ ਹੋਣੀ ਬਾਹਰ ਆਏ, ਕੀ ਗੱਲ?
ਵਿਰਸਾ ਸਿੰਘ ਵਲਟੋਹਾ ਨੇ ਬਹੁਤ ਤਿੱਖੀ ਗੱਲ ਬੋਲੀ ਆ, ਕਹਿੰਦਾ ਕਿਹੜੇ ਤੁਹਾਡੇ ਪਿਓ ਨੇ ਵੇਖਿਆ ਮੈਂ ਬਾਹਾਂ ਖੜੀਆਂ ਕਰਕੇ ਆਇਆ, ਕਹਿੰਦਾ ਦੱਸੋ।
ਤੇ ਜਿਹੜੀਆਂ ਉਦ- ਉਦੋਂ ਦੀਆਂ ਅਖਬਾਰਾਂ ਪਈਆਂ, ਉਦੋਂ ਦੇ ਜਾ ਕੇ ਫਰੋਲੋ ਮੀਡੀਆ, ਉਦੋਂ ਗਲਤ ਸੀ ਹੈ? ਇਹ ਇਕੱਲਾ ਥੋੜਾ ਆਇਆ, ਕਿੰਨੇ ਆਏ ਸਾਰੇ।
ਬਾਦਲ ਆਇਆ, ਅਗਲਾ ਬਾਹੀਂ ਖੜੀ ਕਰਕੇ ਇਹ ਆਏ, ਕਿੰਨੇ ਬੰਦੇ ਆਏ ਬਾਹਰ ਉਦੋਂ? ਇਹ ਨਹੀਂ ਮਰ ਸਕਦੇ ਨਾਲ। ਜੇ ਉਹ ਅਸੀਂ ਤਾਂ ਨਹੀਂ, ਉਹ ਚੰਗਾ ਹੁੰਦਾ, ਇਹਨਾਂ ਬੰਦਿਆਂ ਜੂੜ ਕੇ ਰੱਖਦਾ ਤਾਂ ਅਟੈਕ ਨਹੀਂ ਹੋਣਾ।
ਅੱਜ ਮਤਲਬ ਵੀ ਇਹਨਾਂ ਲੋ ਲੜੇ ਤੇ ਫੇਰ ਉਹ ਪੰਥਕ ਆ, ਤੇ ਜੇ ਉਹ ਆਪ ਆਜ਼ਾਦ ਉਮੀਦਵਾਰ ਲੜਦਾ ਫੇਰ ਉਹ ਆਰਐਸਐਸ ਦਾ। ਮਤਲਬ ਇਹ ਵੀ ਸ- ਅਸੀਂ ਚੰਗੇ ਆ, ਬਾਕੀ ਸਾਰੇ ਮਾੜੇ ਆ। ਇਹ ਲੋਕ ਸਾਰੇ ਇੱਕੋ।
ਵਿਰਸਾ ਸਿੰਘ ਵਲਟੋਹਾ ਨੇ ਇੱਕ ਹੋਰ ਗੱਲ ਬੋਲੀ ਹੈ, ਕਹਿੰਦਾ ਅਸੀਂ ਇੰਨੀਆਂ ਲੰਬੀਆਂ ਜੇਲ੍ਹਾਂ ਕੱਟੀਆਂ, ਇੰਨੇ ਤਸੀਹੇ ਝੱਲੇ ਨੇ, ਤੇ ਕਹਿੰਦਾ ਵੀ ਇਹਨਾਂ ਨੂੰ ਤਾਂ ਜੇ ਸਾਲ ਹੀ ਹੋਇਆ ਤੇ ਸਾਲ ਦੇ ਵਿੱਚ ਹੀ ਕਹਿੰਦਾ ਇਹ ਸਿਆਸੀ ਲੀਡਰ ਬਣਨ ਵੱਲ ਤੁਰ ਪਏ ਨੇ।
ਨਹੀਂ, ਕੀ ਗੱਲ, ਸਿਆਸਤ ਇਹਨਾਂ ਦੇ ਪਿਓ ਦੀ ਹੈ? ਦੂਜੇ ਸਿਆਸਤ ਨਹੀਂ ਕਰ ਸਕਦੇ ਕਿ ਇਹਨਾਂ ਨੇ ਅਹ, ਘਰੋਂ ਜੰਮੇ, ਸਿਆਸਤ ਚੋਂ ਹੀ ਜੰਮੇ ਵੀ ਇਹ- ਇਹਨਾਂ ਹੀ ਕਰਨੀ ਸਾਰੀ ਉਮਰ? ਇੱਕ ਬੰਦਾ ਹੈ ਨੌਜਵਾਨੀ ਨੂੰ ਨਸ਼ੇ ਛਡਾਉਣ ਡਿਆ ਹੈ, ਸਿੱਧੇ ਪਾਸੇ ਲਾਉਣ ਡਿਆ ਹੈ। ਤੁਸੀਂ ਸਾਰੀ ਉਮਰ ਚਿੱਟਾ ਵੇਚਿਆ ਸਾਰਾ ਤੂੰ।
ਹਾਂਜੀ ਭਾਈ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਬਹੁਤ ਜੀ, ਅਸੀਂ ਤਾਂ ਇਹੀ ਆਣੇ ਵੀ ਅੰਮ੍ਰਿਤਪਾਲ ਨੂੰ ਵੱਧ ਚੜ੍ਹ ਕੇ ਵੋਟਾਂ ਪਾਓ। ਆਪਣੇ ਨਾਲ ਗੁਰੂ ਨਾਲ ਜੋੜਨ ਵਾਲੇ ਇੱਕ ਨੌਜਵਾਨ ਹੈ ਤੇ ਅਸੀਂ ਤਾਂ ਬਿਲਕੁਲ ਉਹਦਾ ਸਮਰਥਨ ਦੇਵਾਂਗੇ ਤੇ ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾਓ ਵੱਧ ਚੜ੍ਹ ਕੇ। ਅਸੀਂ ਤਾਂ ਆਪਣੇ ਸਿੱਖੀ ਪ੍ਰਚਾਰ ਕਰਦੇ ਆ, ਨਸ਼ਿਆਂ ਤੋਂ ਰਹਿਤ ਕਰਦੇ ਬੱਚੇ, ਕਿੰਨਾ ਹਾਲਾਤ ਮਾੜੇ, ਕਿੰਨੇ ਘਰ ਉੱਜੜ ਗਏ ਆਪਣੇ ਇਕੱਲੇ ਇਕੱਲੇ। ਸਾਡੇ ਪਿੰਡ 'ਚ ਹੀ ਇੰਨੇ ਨੌਜਵਾਨ ਮੁੰਡੇ ਸੀ ਜੋ ਵਿਆਹੇ ਵਰੇ, ਨਿੱਕੇ ਨਿੱਕੇ ਜਵਾਕ ਸੀ, ਨਸ਼ ਨਸ਼ੇ ਕਰ ਕਰਕੇ ਟੀਕੇ ਲਾ ਲਾ ਮੁੰਡੇ ਮਰ ਗਏ ਆ। ਅਸੀਂ ਤਾਂ ਆਨੇ ਵੀ ਚੱਲ ਹੋਰ ਨਹੀਂ ਤਾਂ ਚੱਲ ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ, ਚਿੱਟਾ।
ਜੀ ਜੀ ਭਾਈ ਸਾਹਿਬ, ਤੁਹਾਨੂੰ ਕੀ ਲੱਗਦਾ ਹੈ ਕਿਹੜਾ ਉਮੀਦਵਾਰ ਇਸ ਵਾਰ ਜਿੱਤਣਾ ਚਾਹੀਦਾ ਤੁਹਾਡੇ ਹਲਕੇ 'ਚ?
ਸਾਡੇ ਹਲਕੇ ਤੇ ਅੰਮ੍ਰਿਤਪਾਲ ਦੀ ਉਮੀਦ ਹੈ ਸਾਨੂੰ ਜੀ।
ਅੰਮ੍ਰਿਤਪਾਲ ਸਿੰਘ।
ਹਾਂਜੀ ਹਾਂਜੀ।
ਜੀ।
ਕਿਉਂ ਉਹਨਾਂ ਨੇ ਨਸ਼ਿਆਂ ਤੋਂ ਮਤਲਬ ਬੱਚਿਆਂ ਨੂੰ ਰਹਿਤ ਕੀਤਾ, ਠੀਕ ਹੈ, ਗੁਰੂ ਘਰ ਨਾਲ ਜੋੜਿਆ, ਗੁਰੂ ਨਾਲ ਜੋੜਿਆ। ਸਾਨੂੰ ਤਾਂ ਇਹੀ ਖੁਸ਼ੀ ਹੈ ਵੀ ਅਸੀਂ ਆਪਦੇ ਸਿੱਖੀ ਕਰਕੇ ਸਿੱਖੀ ਨੂੰ ਅੱਗੇ ਰੱਖ ਕੇ ਅਸੀਂ ਉਹਨਾਂ ਨੂੰ ਵੋਟ ਪਾਉਣੀ ਹੈ।
ਹਾਂਜੀ ਭਾਈ ਸਾਹਿਬ, ਤੁਸੀਂ ਕੀ ਕਹਿ ਰਹੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ?
ਮਾਂ ਸਮੈਕ ਸਮੂਕ ਵਾਲਾ ਬੰਦ ਹੋਣਾ ਚਾਹੀਦਾ ਕੰਮ, ਟੀਕਿਆਂ ਵਾਲਾ।
ਇਹ ਕਿਹੜਾ ਉਮੀਦਵਾਰ ਚਾਹੁੰਦੇ ਹੋ ਵੀ ਜਿੱਤੇ
ਜਿਹੜਾ ਕੋਈ ਸਾਡਾ ਕੰਮ ਕਰੂਗਾ, ਜਿਹੜਾ ਸਮੈਕ ਬੰਦ ਕਰਾਊ, ਟੀਕੇ ਬੰਦ ਕਰਾਊਗਾ।
ਤੇ ਪੋਸਟ ਭੁੱਕੀ ਦਊਗਾ?
ਨਾ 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 ਆਦਮੀ ਪਾਰਟੀ ਨੇ
ਤੁਹਾਨੂੰ ਪੋਸਟ ਭੁੱਕੀ ਚਾਹੀਦੀ ਹੈ? ਹੈ
ਹੋਰ ਖੋਲਣ ਠੇਕੇ ਹੈ।
ਨਹੀਂ, ਕਿਹੜਾ ਉਮੀਦਵਾਰ ਜਿਤਾਉਣਾ ਚਾਹੁੰਦੇ ਹੋ ਇਸ ਵਾਰ?
ਇਹ ਤਾਂ ਆਪ ਤਾਂ ਦੂਜਾ ਸਾਰੇ ਖਾ- ਖਾਂਦੇ ਨੇ।
ਨਹੀਂ, ਆਪ ਸਾਰੇ ਖਾਂਦੇ ਨੇ। ਮੈਂ ਪੁੱਛਣਾ ਚਾਹੁੰਦਾ ਇਸ ਵਾਰ ਵੋਟ ਕਿਹਨੂੰ ਪਾਉਣੀ, ਭਾਈ ਅੰਮ੍ਰਿਤਪਾਲ ਨੂੰ ਕਿ ਕਾਂਗਰਸ ਨੂੰ, ਅਕਾਲੀ ਨੂੰ ਕਿ ਬੀਜੇ ਕਿਹਨੂੰ?
ਅਜੇ ਸਾਰਿਆਂ ਨਾਲ ਸਲਾਹ ਕਰਦੇ ਕਿਹਨੂੰ ਪਾਉਣੀ, ਕਿਹੜਾ ਸਾਡਾ ਕੰਮ ਕਰਦਾ।
ਜਿਹੜਾ ਪੋਸਟ ਭੁੱਕੀ ਦਊ।
ਹਾਂ ਹਾਂ।
ਕੀ ਕਹੋਗੇ ਜਿਹੜੇ ਵਿਚਾਰ ਲਗਭਗ ਸਾਰੇ ਬੰਦੇ ਕਹਿੰਦੇ ਆ ਵੀ ਅੰਮ੍ਰਿਤਪਾਲ ਨੂੰ ਹੀ ਅਸੀਂ ਤਾਂ ਵੋਟ ਪਾਉਣੀ ਤੇ ਉਹੀ ਜਿੱਤੂਗਾ?
ਆਹੋ ਜੀ, ਵਿਚਾਰ ਤਾਂ ਆਪਣੇ ਕ- ਰੱਖ ਸਕਦਾ, ਕੋਈ ਵੀ ਰੱਖ ਸਕਦਾ, ਬੜੀ ਚੰਗੀ ਗੱਲ ਹੈ ਜੇ ਜਿਹੜਾ ਕੋਈ ਵਧੀਆ।
ਐ ਨਹੀਂ ਲੱਗਦਾ ਤੁਹਾਨੂੰ ਵੀ ਸਾਰਿਆਂ ਮਗਰ ਲਾ ਕੇ ਤੁਹਾਨੂੰ ਵਿਚਾਰ ਬਦਲ ਲੈਣਾ ਚਾਹੀਦਾ?
ਨਹੀਂ, ਮੈਂ ਇਹ ਨਹੀਂ ਬਦਲ ਸਕਦੇ, ਨਹੀਂ ਬਦਲ ਸਕਦੇ, ਨਹੀਂ।
ਅੱਛਾ, ਕੁਲਬੀਰ ਜੀ ਦੇ ਕੰਮ ਵਧੀਆ ਲੱਗਦਾ, ਸੋਚ ਵਧੀਆ ਲੱਗਦੀ ਕਿ ਰਿਸ਼ਤੇਦਾਰੀ ਹੈ?
ਨਹੀਂ ਨਹੀਂ, ਨੌਜਵਾਨ ਹੈ, ਬ- ਬ- ਕੰਮ ਵੀ ਕਰੇ ਕਰਦਾ ਹੈ, ਆਪਦੇ ਵਰਕਰਾਂ ਦੀ ਬਾਂਹ ਫੜਦਾ ਹੈ, ਮਗਰ ਖੜਦਾ ਹੈ, ਹਰ ਸਟੈਂਡ ਲੈਂਦਾ ਹੈ, ਬੜੀ ਵਧੀਆ ਸੋਚ ਉਹਦੀ, ਇਹ ਨਹੀਂ ਗੱਲ ਹੈਗੀ। ਚਲੋ ਅੱਜ ਕੋਈ ਮਾਹੌਲ ਜਦੋਂ ਬਣ ਗਿਆ, ਕਿਸ ਤਰ੍ਹਾਂ ਕੁਝ ਕਹਿ ਨਹੀਂ ਸਕਦੇ, ਪਰ ਜਿਹੜੀ ਜੋ ਪੋਜੀਸ਼ਨ ਕੁਲਬੀਰ ਸਿੰਘ ਜੀਰਾ ਦੀ ਹੈ, ਉਹ ਉਹਦੀ ਗਈ ਆ।
ਕੁਲਬੀਰ ਸਿੰਘ ਜੀਰਾ ਦਾ ਦਾਅਵਾ ਹੈ ਵੀ ਇਹਨਾਂ ਸਾਰਿਆਂ ਦੀ ਭਾਈ ਅੰਮ੍ਰਿਤਪਾਲ ਸਮੇਤ ਜ਼ਮਾਨਤ ਜ਼ਬਤ ਹੋ ਜਾਣੀ ਹੈ।
ਕਿਸ ਤਰ੍ਹਾਂ ਕਿਸ ਤਰ੍ਹਾਂ?
ਕੁਲਬੀਰ ਸਿੰਘ ਜੀਰਾ ਕਹਿੰਦਾ ਵੀ ਬਾਕੀ ਸਾਰਿਆਂ ਦੀ ਮਤਲਬ ਜ਼ਮਾਨਤ ਜ਼ਬਤ ਹੋ ਜਾਣੀ ਹੈ ਸਮੇਤ ਅੰਮ੍ਰਿਤਪਾਲ।
ਹੋ ਸਕਦਾ ਹੈ, ਉਸ ਕਰੋ ਵੀ ਤੁਰੇ ਫਿਰਦੇ ਪਿੰਡਾਂ ਵਿੱਚ ਉਹਨਾਂ ਨੂੰ ਐਨਾਲਿਸਿਸ ਕੀਤਾ ਉਹਨਾਂ ਆਪਣਾ ਵਧੀਆ ਕਰਾ ਸਕਦੇ ਆ, ਮਾਹੌਲ ਚੰਗਾ। ਜਥੇਦਾਰ ਦੇ ਮੂੰਹ ਨੂੰ ਬਹੁਤ ਵੋਟ ਪੈ ਸਕਦੀ, ਇੰਦਰਜੀਤ ਦਾ ਬਹੁਤ ਵਕਾਰ ਹੈਗਾ।
ਆ ਮਿੱਤਰੋ, ਤੁਸੀਂ ਸੁਣ ਰਹੇ ਹੋ ਵੰਨ ਸਵੰਨੇ ਵਿਚਾਰ ਜਿਹੜੇ ਨੇ ਉਹ ਮਿਲ ਰਹੇ ਨੇ। ਆ ਹਾਂਜੀ ਭਾਈ ਸਾਹਿਬ, ਇੱਕ ਮਿੰਟ ਜੀ, ਆਹ ਗੱਲ ਤਾਂ ਸੁਣ ਲਓ, ਆ ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ। ਕਿਹਨੂੰ ਵੋਟ ਪਾਉਣੀ ਇਸ ਵਾਰ ਹੈ? ਦੱਸ ਦਿਓ, ਦੱਸ ਦਿਓ ਯਾਰ। ਕੀ ਗੱਲ ਹੈ?
ਬਸ
ਨਹੀਂ, ਕਿਹੜਾ ਕਿਹੜਾ ਉਮੀਦਵਾਰ ਤੁਹਾਨੂੰ ਠੀਕ ਲੱਗਦਾ?
ਕਿਹੜਾ ਅ, ਸਾਰੇ ਠੀਕ ਹੈ, ਵਧੀਆ, ਆਪੋ ਆਪਣੀ ਜਗ੍ਹਾ ਸਾਰੇ।
ਤੁਸੀਂ ਕਿਹਨੂੰ ਚਾਹੁੰਦੇ ਹੋ ਵੀ ਕਿਹੜਾ ਆਉਣਾ ਚਾਹੀਦਾ ਇਸ ਵਾਰ ਜਿੱਤ ਕੇ?
ਜਿਹੜਾ ਕੰਮ ਕਰੂਗਾ ਉਹੀ ਆਊਗਾ।
ਉਹ ਤਾਂ ਬਾਅਦ ਚ ਪਤਾ ਲੱਗਣਾ ਨਾ, ਜਿੱਤੇ ਤੋਂ ਬਾਅਦ ਚ ਕੰਮ ਕਿਹੜਾ ਕਰਦਾ। ਤੇ ਪਹਿਲਾਂ ਕਿਹੜਾ ਠੀਕ ਲੱਗਦਾ ਤੁਹਾਨੂੰ ਹੁਣ?
ਪਹਿਲਾਂ ਸਾਰੇ ਹੀ ਠੀਕ ਹੈ, ਵਧੀਆ।
ਆਹ ਆਹ ਗੋਲ ਮੋਲ ਗੱਲਾਂ ਕਰੀ ਜਾਂਦੇ ਤੁਸੀਂ ਹੈ।
ਹੂੰ ਹੂੰ ਸਾਰੇ ਠੀਕ ਹੈ।
ਭਾਈ ਅੰਮ੍ਰਿਤਪਾਲ ਨੂੰ ਵੋਟ ਪਾਓਗੇ?
ਹੂੰ, ਅ, ਸਾ- ਜਿੱਧਰ ਵੇਖੋ ਜੀ, ਇਹ ਤਾਂ ਹਰੇਕ ਦਾ ਆਪਦੀ ਮਰਜ਼ੀ ਹੈ, ਠੀਕ ਹੈ, ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਚੋਣ ਲੜਨ ਦਾ ਵੀ ਸਾਰਿਆਂ ਦਾ ਹੱਕ ਹੈ ਤੇ ਵੋਟ ਦਾ ਵੀ ਸਾਰਿਆਂ।
ਹੂੰ ਨਹੀਂ, ਉਹੀ ਤਾਂ ਮੈਂ ਕਹਿ ਰਿਹਾ, ਤੁਹਾਨੂੰ ਕੀ ਲੱਗਦਾ ਵੀ ਕਿਹੜਾ ਉਮੀਦਵਾਰ ਇਸ ਵਾਰ ਤੁਹਾਡੇ ਹਲਕੇ Khandoor Shaib ਤੋਂ ਜਿੱਤਣਾ ਚਾਹੀਦਾ?
ਵੇਖੋ ਜੀ, ਅ, ਇਹ ਇਸ ਤਰ੍ਹਾਂ ਆਪਾਂ ਅ, ਇਹ ਜਿਹੜੇ ਇਹ ਹੁੰਦਾ ਗੁਪਤ ਮਤਦਾਨ, ਠੀਕ ਹੈ, ਤੇ ਗੁਪਤ ਮਤਦਾਨ ਦਾ ਮਤਲਬ ਗੁਪਤ ਗੁਪਤ ਮਤਦਾਨ ਹੀ। ਹਾਂਜੀ।
ਮਤਲਬ ਗੁਪਤ ਮਤਦਾਨ ਰੱਖਣਾ।
ਗੁਪਤ ਮਤਦਾਨ ਹੀ ਰੱਖਣਾ ਜੀ ਇਹਨਾਂ ਨੇ। ਠੀਕ ਹੈ ਜੀ। ਹਾਂਜੀ, ਅ, ਇਸ ਵਾਰ ਤੁਹਾਡੇ ਹਲਕੇ ਚੋਂ ਕਿਹੜਾ ਉਮੀਦਵਾਰ ਜਿੱਤਣਾ ਚਾਹੀਦਾ?
ਭਾਈ ਅੰਮ੍ਰਿਤਪਾਲ ਸਿੰਘ।
ਭਾਈ ਅੰਮ੍ਰਿਤਪਾਲ ਸਿੰਘ। ਤੇ ਉਹ ਜਿਹੜਾ ਵਿਰਸਾ ਸਿੰਘ ਵਲਟੋਹਾ, ਉਹ ਤਾਂ ਕਹਿੰਦਾ ਆਰਐਸਐਸ ਦਾ ਬੰਦਾ।
ਨਹੀਂ ਜੀ, ਉਹ ਆਰ ਐਸ ਦਾ ਬੰਦਾ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ।
ਅ, ਬਾਪੂ ਹੋਰੀ ਖੜੇ ਨੇ। ਹਾਂਜੀ ਬਾਪੂ ਜੀ, ਕਿਹੜਾ ਉਮੀਦਵਾਰ ਜਿਤਾਉਣਾ ਇਸ ਵਾਰ?
ਸਾਡੇ ਕੁਲਬੀਰ ਜਿੱਤਣਾ ਚਾਹੀਦਾ।
ਕੁਲਬੀਰ ਜੀਰਾ?
ਹਾਂਜੀ, ਜੀਰਾ।
ਕੁਲਬੀਰ ਜੀਰਾ ਕਿਉਂ?
ਕੁਲਬੀਰ ਜੀਰਾ ਜੀ, ਇਹ ਸਾਡੇ ਇਲਾਕੇ ਦਾ ਬੰਦਾ ਹੈ, ਸਾਡੇ ਸ਼ਹਿਰ ਦਾ ਬੰਦਾ ਹੈ, ਬੰਦਾ ਵੀ ਚੰਗਾ ਹੈ, ਵਧੀਆ ਬੰਦਾ ਹੈ, ਇਹ ਕਰਕੇ ਅਸੀਂ ਆਨੇ। ਨਾਲੇ ਸਾਡੇ ਸ਼ਹਿਰ ਦਾ, ਨਾਲੇ ਸਾਡੇ ਪਿੰਡ ਦਾ, ਲਾਗੇ ਪਿੰਡ ਹੈ, ਨਾਲੇ ਸ਼ਹਿਰ ਲਾਗੇ।